ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ? ਅਕਾਲੀ ਦਲ ਦੇ ਨਾਲ?
ਅਕਾਲੀ ਦਲ ਬਾਦਲ ਜੀ।
ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਏਕਤਾ ਇਤਫਾਕ ਆ ਸਭ ਦਾ, ਵਧੀਆ, ਆਪੋ ਆਪਣੇ ਅਮਨ ਸ਼ਾਂਤੀ। ਆਪੋ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹਾਂ ਅਸੀਂ, ਜੋ ਸਾਡੀਆਂ ਹੈਗੀਆਂ ਉਹ ਹੈ, ਪਿੰਡ ਇੱਕ ਆ ਸਾਡਾ ਆਪਦਾ, ਵਧੀਆ ਆਪਦਾ ਰਸਨਾ ਨਾਲ ਅਸੀਂ ਵੋਟ ਜਿਹਨੇ ਪਾਉਣੀ ਜਿੱਥੇ ਅਗਲੇ ਨੂੰ ਕਹੀਦਾ ਆਪਦੀਆਂ ਪਾ ਪਾਈ ਆਪਦਾ ਅਸੀਂ।
ਮਾਹੌਲ ਠੀਕ ਹੈ ਸਰ?
ਵਧੀਆ, ਬਹੁਤ ਵਧੀਆ।
ਭਾਰਤੀ ਜਨਤਾ ਪਾਰਟੀ ਦਾ?
ਉਹਦਾ ਹੈ ਨਹੀਂ ਜੀ।
ਤੇ ਕਾਂਗਰਸ ਪਾਰਟੀ ਦਾ?
ਕਾਂਗਰਸ ਦਾ ਉਧਰ ਲੱਗਿਆ ਜੀ, ਮਗਰ ਲੱਗਿਆ, ਇੱਥੇ ਥਾਂ ਹੈ ਨਹੀਂ ਸੀਗਾ ਤਾਂ ਕਰਕੇ।
ਇਹ ਚਾਰ ਲੱਗੇ ਹੋਏ ਹੈ।
ਚਾਰ ਲੱਗੇ ਵੇ।
ਸਾਂਝ ਭਾਈਚਾਰਕ ਉਹਨਾਂ ਨਾਲ ਵੀ ਹੈਗੀ ਤੁਹਾਡੀ?
ਵਧੀਆ, ਪੂਰੀ ਪੂਰੀ। ਉਹਨਾਂ ਨੇ ਲੱਸੀ ਘੱਲੀ ਸੀ ਸਾਡੇ ਵਾਸਤੇ ਇੱਥੇ ਪੀਣ ਨੂੰ।
ਇਹ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਸਭ ਤੋਂ ਪਹਿਲਾਂ ਭਾਈਚਾਰਾ ਆਪਦਾ ਕਾਇਮ ਰੱਖੋ।
ਕਾਂਗਰਸ ਪਾਰਟੀ ਵਾਲਾ ਨੇੜੇ ਕਿਉਂ ਲਵਾਇਆ ਤੁਸੀਂ?
ਇੱਥੇ ਜਗ੍ਹਾ ਹੈ ਨਹੀਂ ਸੀ, ਨਹੀਂ ਤਾਂ ਉਹ ਵੀ ਇੱਥੇ ਬਹਿ ਜਾਂਦੇ।
ਉਹ ਅਕਾਲੀ ਦਲ ਵਾਲੇ ਕਹਿੰਦੇ ਵੀ ਸਾਨੂੰ ਤਾਂ ਲੱਸੀ ਵੀ ਉਹਨਾਂ ਨੇ ਭੇਜੀ ਹੈ।
ਅਸੀਂ ਰੋਟੀਆਂ ਪਾਣੀ ਵੀ ਸਾਰਾ ਸਾਂਝਾ ਹੀ ਖਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਪਿੰਡ ਦੀਆਂ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਆਪਾਂ ਸ਼ਹਿਰਾਂ ਦੇ ਵਿੱਚ ਜਿਹੜੀ ਕਵਰੇਜ ਕੀਤੀ ਹੈ, ਤਾਂ ਹੁਣ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਤਾਂ ਪਿੰਡਾਂ ਦੇ ਵਿੱਚ ਲੋਕਾਂ ਦਾ ਏਕਾ ਕਿਤੇ ਨਾ ਕਿਤੇ ਜਿਹੜਾ ਦਿਖਾਈ ਦੇ ਰਿਹਾ ਹੈ। ਆ ਦੇਖ ਸਕਦੇ ਹੋ ਤੁਸੀਂ ਜਿਹੜੇ ਪੋਲਿੰਗ ਲੱਗੇ ਆ ਇੱਥੇ ਜਿਹੜੇ ਇਕੱਠੇ। ਪਹਿਲਾਂ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਲੱਗਿਆ, ਉਸ ਤੋਂ ਅੱਗੇ ਜਿਹੜਾ ਹੈਗਾ ਸਰਬਜੀਤ ਖਾਲਸੇ ਦਾ, ਉਹਦਾ ਜਿਹੜਾ ਬੈਠੇ ਉਹਦੇ ਵਰਕਰਾਂ ਨੂੰ ਚਾਹਣ ਵਾਲੇ ਆ, ਤੇ ਨਾਲ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ। ਤਾਂ ਕੁਝ ਹੀ ਦੱਸਿਆ ਜਾ ਰਿਹਾ ਕਿ ਦੂਰੀ ਤੇ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਲੱਗਿਆ, ਤੇ ਆ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਡੱਗੂ ਰਮਾਣਾ ਪਿੰਡ ਦੇ ਵਿੱਚ ਉਹਨਾਂ ਦਾ ਪੋਲਿੰਗ ਬੂਥ ਜਿਹੜਾ ਹੈਗਾ ਦਿਖਾਈ ਨਹੀਂ ਦੇ ਰਿਹਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡਾਂ ਦੀਆਂ। ਤਾਂ ਪਿੰਡਾਂ ਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਹੈ ਉਹ ਹਜੇ ਵੀ ਅੱਜ ਵੀ ਕਾਇਮ ਹੈ। ਗੱਲਬਾਤ ਕਰਦੇ ਹਾਂ, ਕੀ ਨਾਂ ਜੀ?
ਹਰਭਗਵਾਨ ਸਿੰਘ ਜੀ।
ਕਿਹੜੀ ਪਾਰਟੀ ਦੇ ਨਾਲ ਸੰਬੰਧ ਰੱਖਦੇ? ਅਕਾਲੀ ਦਲ ਦੇ ਨਾਲ?
ਅਕਾਲੀ ਦਲ ਬਾਦਲ ਜੀ।
ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਏਕਤਾ ਇਤਫਾਕ ਆ ਸਭ ਦਾ, ਵਧੀਆ, ਆਪੋ ਆਪਣੇ ਅਮਨ ਸ਼ਾਂਤੀ ਨਾਲ।
ਨਹੀਂ ਤੇ ਕੁਰਸੀਆਂ ਤੁਸੀਂ ਇਕੱਠੀਆਂ ਹੀ ਡਾਈ ਬੈਠੇ ਆ, ਪੋਲਿੰਗ ਬੂਥ ਇਕੱਠੇ ਲੱਗੇ ਆ, ਹਾਲਾਂਕਿ ਤੁਹਾਡੇ ਝੰਡੇ ਜ਼ਰੂਰ ਵੱਖਰੇ ਵੱਖਰੇ ਹੈ, ਇਕੱਠੇ ਬੈਠੇ।
ਆਪੋ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਹਾਂ ਅਸੀਂ, ਜੋ ਸਾਡੀਆਂ ਹੈਗੀਆਂ ਉਹ ਹੈ, ਪਿੰਡ ਇੱਕ ਆ ਸਾਡਾ ਆਪਦਾ, ਵਧੀਆ ਆਪਦਾ ਰਸਨਾ ਨਾਲ ਅਸੀਂ ਵੋਟ ਜਿਹਨੇ ਪਾਉਣੀ ਜਿੱਥੇ ਅਗਲੇ ਨੂੰ ਕਹੀਦਾ ਆਪਦੀਆਂ ਪਾ ਪਾਈ ਆਪਦਾ ਅਸੀਂ।
ਮਾਹੌਲ ਠੀਕ ਹੈ ਸਰ?
ਵਧੀਆ, ਬਹੁਤ ਵਧੀਆ, ਬਹੁਤ।
ਭਾਰਤੀ ਜਨਤਾ ਪਾਰਟੀ ਦਾ
ਉਹਦਾ ਹੈ ਨਹੀਂ ਜੀ।
ਤੇ ਕਾਂਗਰਸ ਪਾਰਟੀ ਦਾ?
ਕਾਂਗਰਸ ਦਾ ਉਧਰ ਲੱਗਿਆ ਜੀ, ਮਗਰ ਲੱਗਿਆ, ਇੱਥੇ ਥਾਂ ਹੈ ਨਹੀਂ ਸੀਗਾ ਤਾਂ ਕਰਕੇ। ਫਿਰ ਚਾਰ ਲੱਗੇ ਵੇ।
ਇਹ ਚਾਰ ਲੱਗੇ ਹੋਏ ਹੈ। ਸਾਂਝ ਭਾਈਚਾਰਕ ਉਹਨਾਂ ਨਾਲ ਵੀ ਹੈਗੀ ਤੁਹਾਡੀ?
ਵਧੀਆ, ਪੂਰੀ ਪੂਰੀ। ਉਹਨਾਂ ਨੇ ਲੱਸੀ ਘੱਲੀ ਸੀ ਸਾਡੇ ਵਾਸਤੇ ਇੱਥੇ ਪੀਣ ਨੂੰ।
ਤਾਂ ਬਹੁਤ ਵੱਡੀ ਗੱਲ ਆ। ਤਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਇਹ ਕਹਿ ਰਹੇ ਆ ਕਿ ਕਾਂਗਰਸ ਪਾਰਟੀ ਵਾਲਿਆਂ ਨੇ ਇੱਥੇ ਜਗ੍ਹਾ ਨਾ ਹੋਣ ਕਰਕੇ ਥੋੜੀ ਦੂਰ ਤੇ ਉਹਨਾਂ ਨੂੰ ਜਿਹੜਾ ਆਪਦਾ ਪੋਲਿੰਗ ਬੂਥ ਲਾਉਣਾ ਪਿਆ, ਪਰ ਉਹਨਾਂ ਨੇ ਜਿਹੜੀ ਖਾਣ ਪੀਣ ਵਾਸਤੇ ਸਮਾਨ ਆ, ਲੱਸੀ ਇੱਥੇ ਉਹਨਾਂ ਨੇ ਇਹਨਾਂ ਨੂੰ ਪ੍ਰਵਾਈ ਕਰਵਾਈ ਹੈ। ਤਾਂ ਇੱਧਰਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸਰਬਜੀਤ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ, ਉਹ ਵੀ ਪੰਥ ਕਹਿ ਸਕਦੇ ਹਾਂ ਆਪਾਂ, ਨਾਲ ਜਿਹੜੇ ਕੱਟੜ ਪੰਥਕ ਹੈ ਸਰਬਜੀਤ ਸਿੰਘ ਖਾਲਸਾ, ਤਾਂ ਉਹਦੇ ਇੱਥੇ ਕੱਟੜ ਬੈਠੇ ਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ, ਬੜਾ ਬੈਠੇ ਇਕੱਠੇ ਹੀ ਹੈ ਤੇ ਸੋਚ ਵੱਖੋ ਵੱਖਰੀ।
ਵਿਚਾਰ ਵੱਖਰੇ।
ਇੱਥੇ ਲਾ ਲਿਆ ਜੀ ਅਸੀਂ ਇਕੱਠਿਆਂ ਨੇ ਬਹਿ ਕੇ, ਪਿੰਡ ਦਾ ਸਾਡਾ ਮਸਲਾ ਤੇ ਇਕੱਠਿਆਂ ਨੇ ਬਹਿ ਕੇ ਲਾਇਆ।
ਕੋਈ ਖੁਸ਼ ਹੈ ਸਾਰੇ ਤੁਸੀਂ?
ਅਸੀਂ ਬਸ ਖੁਸ਼, ਵਧੀਆ ਖੁਸ਼ ਹਾਂ ਸਾਰੇ, ਵਧੀਆ ਜੀ, ਠੀਕ ਠਾਕ ਜੀ।
ਪਿੰਡ ਦੇ ਵਿੱਚ ਕੋਈ ਇੱਕ ਦੁੱਖ ਤਾਂ ਨਹੀਂ ਕੋਈ?
ਨਹੀਂ, ਕੋਈ ਏਕਤਾ ਦੁਕਤਾ ਨਹੀਂ ਜੀ, ਸਾਰੇ ਵਧੀਆ ਇਕੱਠੇ ਬੈਠੇ ਆ, ਵਧੀਆ ਜੀ।
ਕੀ ਲੋਕਾਂ ਦਾ ਮਾਈਂਡ ਕਿੱਧਰ ਨੂੰ, ਰਿਸਪੌਂਸ ਕਿੱਧਰ ਜਾ ਰਿਹਾ?
ਹਜੇ ਮਿਕਸਰ ਪੌਂਸ ਚੱਲ ਰਿਹਾ ਜੀ, ਕੋਈ ਹਜੇ ਕੁਛ ਨਹੀਂ ਦੱਸ ਕੋਈ ਦੱਸ ਸਕਦੇ ਜੀ ਹਜੇ, ਜਦੋਂ ਰਿਜ਼ਲਟ ਆਊ ਫਿਰ ਪਤਾ ਲੱਗੂਗਾ ਜੀ।
ਕਿਉਂਕਿ ਜ਼ਿਆਦਾਤਰ ਤਾਂ ਇਹ ਜਿਹਦੀ ਗੱਲਬਾਤ ਕਰਦੇ ਹੁੰਦੇ ਨਾ ਸਰਬਜੀਤ ਸਰਬਜੀਤ ਕਰੀ ਜਾਂਦਾ, ਹਾਲਾਂਕਿ ਤੁਸੀਂ ਜਿਹੜਾ ਉਸ ਪੋਲਿੰਗ ਬੂਥ ਤੇ ਬਹਿ ਕੇ ਵੀ ਇਹ ਕਹਿ ਰਹੇ ਆ ਮਿਕਸਿੰਗ ਬੜੀ ਵੱਡੀ ਗੱਲ ਹੈ ਕਿ ਆਪਾਂ ਇਹ ਨਹੀਂ ਕਹਿਣਾ ਚਾਹੀਦਾ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂ ਚਾਰ ਤਰੀਕ ਨੂੰ।
ਹਾਂਜੀ ਬਿਲਕੁਲ ਜੀ, ਇਹੀ ਗੱਲ ਹੈ ਜੀ, ਜਦੋਂ ਰਿਜ਼ਲਟ ਆਊ ਉਹਦੀ ਸਹੀ ਪਤਾ ਲੱਗਣਾ ਜੀ ਕੌਣ ਜੇਤੂ ਹੁੰਦਾ ਜਾਂ ਕੌਣ ਕੀ ਬਣਦਾ ਜੀ, ਵੇਖੋ ਬਾਅਦ 'ਚੋਂ ਜੀ।
ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਕਿ ਉਸ ਤੋਂ ਬਾਅਦ ਹੀ ਜਿਹੜਾ ਪੂਰਾ ਪਤਾ ਲੱਗੇਗਾ। ਤਾਂ ਇਹ ਸਾਹਮਣੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ ਆਮ ਆਦਮੀ ਪਾਰਟੀ ਦਾ ਬੂਥ ਲੱਗਿਆ ਹੈ, ਸ਼੍ਰੋਮਣੀ ਅਕਾਲੀ ਦਲ ਦਾ, ਨਾਲ ਸਰਬਜੀਤ ਸਿੰਘ ਖਾਲਸੇ ਦਾ, ਗੰਨਾ ਕਿਸਾਨ ਦਾ, ਇਹ ਹੈਗਾ ਆਮ ਆਦਮੀ ਪਾਰਟੀ ਦਾ, ਤੇ ਕੁਝ ਹੀ ਦੂਰੀ ਤੇ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ। ਹਾਂਜੀ, ਕਿਤੇ ਨਾ ਕਿਤੇ ਜਿਹੜੇ ਤੁਹਾਡੇ ਪੋਲਿੰਗ ਬੂਥਾਂ ਤੋਂ ਐਂ ਲੱਗਦਾ ਵੀ ਤੁਹਾਡੀ ਏਕਤਾ ਹਜੇ ਵੀ ਕਾਇਮ ਹੈ, ਹਾਲਾਂਕਿ ਵਿਚਾਰ ਵੱਖਰੇ ਹੋਣਗੇ ਉਹ ਵੱਖਰੀ ਗੱਲ ਹੈ।
ਬਿਲਕੁਲ ਜੀ, ਇਹ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਭ ਤੋਂ ਪਹਿਲਾਂ ਭਾਈਚਾਰਾ ਆਪਦਾ ਕਾਇਮ ਰੱਖੋ। ਸਾਰਿਆਂ ਦਾ ਬਹੁਤ ਧੰਨਵਾਦ ਹੈ।
ਭਾਰਤੀ ਜਨਤਾ ਪਾਰਟੀ ਦਾ ਨਹੀਂ ਕਿਤੇ ਦਿਖਦਾਗਾ ਤੁਹਾਡੇ ਇੱਥੇ ਪੋਲਿੰਗ ਬੂਥ?
ਨਹੀਂ ਜੀ, ਉਹ ਉਹਨਾਂ ਦਾ ਨਹੀਂ ਲੱਗਿਆ ਜੀ, ਨਹੀਂ ਲੱਗਿਆ।
ਦੂਜੇ ਚਾਰ ਲੱਗੇ ਹੋਏ ਆ। ਹੈ ਕਾਂਗਰਸ ਪਾਰਟੀ ਵਾਲਾ ਨੇੜੇ ਕਿਉਂ ਲਵਾਇਆ ਤੁਸੀਂ?
ਇੱਥੇ ਜਗ੍ਹਾ ਹੈ ਨਹੀਂ ਸੀ, ਨਹੀਂ ਤਾਂ ਉਹ ਵੀ ਇੱਥੇ ਬਹਿ ਜਾਂਦੇ।
ਉਹ ਅਕਾਲੀ ਦਲ ਵਾਲੇ ਕਹਿੰਦੇ ਵੀ ਸਾਨੂੰ ਤਾਂ ਲੱਸੀ ਵੀ ਉਹਨਾਂ ਨੇ ਭੇਜੀ ਹੈ।
ਅਸੀਂ ਰੋਟੀਆਂ ਪਾਣੀ ਵੀ ਸਾਰਾ ਸਾਂਝਾ ਖਾ ਰਹੇ ਜੀ।
ਅੱਛਾ, ਕਿਆ ਬਾਤ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਆਹ
ਕਿਵੇਂ ਲੱਗਦਾ, ਕਿਉਂਕਿ ਯੂਥ ਦਾ ਜਿਹੜਾ ਜ਼ਿਆਦਾ ਝੁਕਾਨ ਹੈਗਾ ਜਿਹੜਾ ਗੰਨਾ ਕਿਸਾਨ ਵੱਲ, ਸਰਬਜੀਤ ਵੱਲ ਹੈ?
ਹਾਂਜੀ, ਕੁਛ ਹੈਗੇ ਜੀ ਸਾਡੇ ਵਿੱਚੋਂ, ਕੁਛ ਗੰਨੇ ਨਹੀਂ ਆ, ਤੇ ਸਾਡਾ ਯਾਨੀ ਕਿ ਆਮ ਆਦਮੀ ਪਾਰਟੀ ਨਹੀਂ ਵਰਕਰ ਅਸੀਂ ਸਾਰੇ, ਤੇ ਇਕੱਠੇ ਸਾਡੇ ਬੂਥ ਲੱਗੇ ਆ। ਤੇ ਅਸੀਂ ਆ ਵੀ ਹੁਣ ਛਬੀਲ ਦਾ ਕੰਮ ਲਾ ਰਹੇ ਇੱਥੇ, ਛਬੀਲ ਚਲਾਵਾਂਗੇ, ਪਾਣੀ ਇਕੱਠੇ ਪਾਣੀ ਪੂਣੀ ਇੱਕ ਦੂਜੇ ਨੂੰ ਪੀਂਦੇ ਪੂਨੇ ਆ। ਕਾਂਗਰਸ ਵਾਲੇ ਨੇ ਦੂਜੇ ਪਾਸੇ ਲਾਇਆ ਵਾ, ਉੱਥੇ ਲੱਸੀ ਲੁੱਸੀ ਚੱਲੀ ਜਾਂਦੀ ਉਹਨਾਂ ਦੀ ਵੀ। ਤੇ ਵਧੀਆ ਸਾਡੇ ਵਧੀਆ ਯਾਨੀ ਕਿ ਪੋਲਿੰਗ ਵਧੀਆ, ਵੋਟਰ ਵਧੀਆ ਪਾਈ ਜਾਂਦੇ।
ਗੁੱਸੇ ਗਿੱਲੇ ਤਾਂ ਨਹੀਂ ਕਾਂਗਰਸ ਵਾਲੇ ਉਧਰ ਲਾਇਆ ਜਿਹੜਾ?
ਨਹੀਂ, ਕਾਹੇ ਨਾ ਕੋਈ ਗੁੱਸੇ ਗਿਲੇ ਨਹੀਂ, ਭਰਾ ਮਾਰ ਕੇ ਇੱਥੋਂ ਬੈਠੇ ਆ ਵੀ ਰੋਟੀ ਪ੍ਰਸ਼ਾਦਾ ਪਾਣੀ ਛਕ ਕੇ ਗਏ ਆ। ਹਾਂ, ਇੱਥੋਂ ਖਾ ਕੇ ਗਏ ਆ ਸਾਡੇ ਕੋਲ।
ਕੋਈ ਕੋਈ ਸਾਨੂੰ ਗੁੱਸਾ ਗਿਲਾ ਨਹੀਂ। ਕਾਂਗਰਸ ਵਾਲੇ ਦਾ ਜੀ ਸਾਨੂੰ ਲੱਸੀ ਪਿਆ ਕੇ ਗਏ ਆ ਤੇ ਅਸੀਂ ਪੀਤੀ ਵੀ ਆ ਉਹਨਾਂ ਦੀ। ਆਹ ਸਾਡੀ ਹੁਣ ਬ੍ਰਹਮੀ ਬਣ ਰਹੀ ਆ, ਅਸੀਂ ਉਹਨਾਂ ਨੂੰ ਵਰਤਾ ਕੇ ਆਵਾਂਗੇ। ਆ ਸਾਡਾ ਲੰਗਰ ਚੱਲੀ ਜਾਂਦਾ, ਸਾਰੇ ਰਲ ਮਿਲ ਕੇ ਖਾਈ ਜਾਂਦੇ ਆ ਜੀ। ਕੋਈ ਇਹੋ ਜਿਹੀ ਸਾਡੀ ਗੱਲ ਨਹੀਂ ਗੀ, ਭਰਾਵਾਂ ਵਾਲਾ ਸਾਡਾ ਪਿਆਰ ਬਣਿਆ ਰਹੇ। ਚਲੋ ਵੋਟਾਂ ਤਾਂ ਥੋੜ੍ਹੇ ਟਾਈਮ ਵਾਸਤੇ ਹੁੰਦੀਆਂ ਜੀ, ਉਹ ਜਿੰਨਾ ਕੁ ਉਹ ਜ਼ੋਰ ਲਾ ਰਹੇ ਆ ਜੀ ਵੀ ਸਾਡੀਆਂ ਵੱਧ ਨਿਕਲਣ, ਅਸੀਂ ਆਪਦਾ ਜ਼ੋਰ ਲਾ ਰਹੇ ਆ ਵੀ ਸਾਡੀਆਂ ਜਿਹੜੀਆਂ ਹੈਗੀਆਂ ਭੁਗਤਾਈਆਂ ਜਾਣ, ਤੇ ਇਦੋਂ ਵੱਧ ਸਾਡੇ ਕੋਲੇ ਹੋਰ ਕੋਈ ਗੁੱਸਾ ਗਿਲਾ ਕੋਈ ਹੈ ਨਹੀਂ।
ਯਾਨੀ ਕਿ ਵਿਚਾਰਾਂ ਦੀ ਸੋਚ ਆਪਾਂ ਕਹਿ ਸਕਦੇ ਹਾਂ ਵੱਖਰੀ ਹੋ ਸਕਦੀ ਹੈ, ਪਰ ਏਕਤਾ ਜਿਹੜਾ ਉਹ ਵਾਕਈ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਡੱਗੂ ਰਮਾਣੇ ਦਾ ਕਾਇਮ ਹੈ, ਤਾਂ ਵਿਚਾਰਾਂ ਦੀ ਸਾਂਝ ਜਿਹੜੀ ਵੱਖਰੀ ਹੈ। ਹਾਂਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਵਿਚਾਰਾਂ ਦੀ ਸਾਂਝ ਜ਼ਰੂਰ ਵੱਖਰੀ ਹੋ ਸਕਦੀ ਹੈ, ਪਰ ਆਹ ਬਹੁਤ ਵਧੀਆ ਗੱਲ ਲੱਗੀ ਹੈ, ਕਿਉਂਕਿ ਇੱਕ ਥਾਂ ਹੀ ਜਿਹੜੇ ਤੁਹਾਡੇ ਪੋਲਿੰਗ ਬੂਥ ਲੱਗੇ ਆ, ਹਾਲਾਂਕਿ ਕਾਂਗਰਸ ਪਾਰਟੀ ਦਾ ਪਾਸੇ ਹੈ, ਪਰ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਪਾਰਟੀ ਵਾਲਾ ਬੂਥ ਹੀ ਪਾਸੇ ਹੈ, ਪਰ ਸਾਡਾ ਖਾਣਾ ਉਹਨਾਂ ਵੱਲੋਂ ਹੀ ਆ ਰਿਹਾ ਇੱਥੇ।
ਅਸੀਂ ਤਾਂ ਕਿਹਾ ਸੀਗਾ ਵੀ ਇੱਕੇ ਇੱਕੇ ਮੇਜ਼ ਤੇ ਸਾਰੇ ਬਹਿ ਨੇ, ਇੱਥੇ ਝੰਡੇ ਝੁੰਡੇ ਲਾ ਲਓ, ਥੋੜਾ ਪਰੇ ਨੂੰ ਲੈ ਗਏ। ਅਸੀਂ ਤਾਂ ਇੱਕੇ ਮੇਜ਼ ਤੇ ਬਹਿ ਜਾਣਾ ਸੀਗਾ।
ਅੱਛਾ, ਕੀ ਆਂਦੇ ਪਰਾਂ ਨੂੰ ਕਾਹਤੋਂ ਲੈ ਗਏ ਉਹ?
ਹੋਰ ਉਹ ਵੈਸੇ ਹੀ ਉਹਨਾਂ ਨੇ ਲਾ ਲਏ ਪਰੇ ਨੂੰ, ਉਹ ਕਹਿੰਦੇ ਨਹੀਂ ਇੱਧਰ ਠੀਕ ਨਹੀਂਗਾ।
ਅੱਛਾ, ਪਿਆਰ ਪਿਆਰ ਪੂਰਾ ਕਾਇਮ ਹੈ ਤੁਹਾਡਾ ਸਾਰਾ ਪਿੰਡ ਦਾ?
ਅਸੀਂ ਤਾਂ ਇੱਕ ਥਾਂ ਹੀ ਗਏ ਇੱਥੇ ਹੀ। ਪਿਆਰ ਫੁੱਲ ਆ, ਪਿਆਰ ਫੁੱਲ ਹੈ ਜੀ, ਪਿਆਰ ਬਹੁਤ ਸਾਡਾ।
ਅੱਛਾ, ਕੋਈ ਹੋਰ ਦਿੱਕਤ ਕੋਈ ਨਹੀਂ ਗੀ?
ਨਾ ਨਾ ਦਿੱਕਤ ਕੋਈ ਨਹੀਂ, ਸਾਰੇ ਅਸੀਂ ਤਾਂ ਉੱਥੇ ਬਹਿ ਜਾਂਦੇ, ਕਿਤੇ ਉਹ ਇੱਧਰ ਆ ਜਾਂਦੇ ਆ।
ਅੱਛਾ ਅੱਛਾ, ਯਾਨੀ ਕਿ ਹੁਣ ਜਿਵੇਂ ਮੈਂ ਗੱਲਬਾਤ ਕੀਤੀ ਸੀਗੀ ਗੰਨਾ ਕਿਸਾਨ ਵਾਲੇ, ਉਹਨਾਂ ਦੇ ਜਿਹੜੇ ਵਰਕਰ, ਉਹਨਾਂ ਨੇ ਇਹ ਗੱਲ ਕਹੀ ਹੈ, ਜਿਵੇਂ ਹੁਣ ਆਮ ਕਿਹਾ ਜਾ ਰਿਹਾ ਕਿ ਸਰਬਜੀਤ ਵਾਲੇ ਪਾਸੇ ਜਿਹੜੀ ਹ- ਹਵਾ ਦਾ ਰੁੱਖ ਹੈਗਾ, ਪਰ ਉਹਨਾਂ ਨੇ ਕਿਹਾ ਕਿ ਮਿਕਸ ਅਸੀਂ ਇਹ ਨਹੀਂ ਕਹਿ ਸਕਦੇ ਕਿ ਚਾਰ ਤਰੀਕ ਬਾਅਦ ਹੀ ਪਤਾ ਲੱਗੂਗਾ।
ਉਹ ਪਤਾ ਤਾਂ ਚਾਰ ਤਰੀਕ ਬਾਅਦ ਹੀ ਲੱਗੂਗਾ ਜੀ, ਪਰ ਇੱਕ ਵਾਰੀ ਉਹਦਾ ਥੋੜਾ ਜ਼ੋਰ ਹੈਗਾ ਲੱਗਦਾ ਵੱਧ ਹੈ।
ਠੀਕ ਹੈ, ਤੇ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਪੂਰਾ ਹੀ ਹੈ ਜੀ।
ਤਾਂ ਬਹੁਤ ਵੱਡੀ ਗੱਲ ਕਹੀ ਹੈ, ਹਾਲਾਂਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ, ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਕਿਤੇ ਨਾ ਕਿਤੇ ਸਰਬਜੀਤ ਖਾਲਸੇ ਵਾਲੇ ਪਾਸੇ ਝੁਕਾਅ ਹੈ ਤੇ ਨਾਲ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਇਹ ਕਹਿ ਗਏ ਹੈ। ਤਾਂ ਬਹੁਤ ਵੱਡੀ ਅਹ, ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਪਿੰਡ ਡੱਗੋ ਰੋਮਾਣਾ ਦੇ ਵਿੱਚ, ਬੜੀ ਏਕਤਾ ਇਸ ਪਿੰਡ ਦੇ ਵਿੱਚ ਦੇਖਣ ਨੂੰ ਮਿਲੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਮੁੱਖ ਪਾਰਟੀ ਹੈ, ਉਹਨਾਂ ਦਾ ਜ਼ਰੂਰ ਇੱਥੇ ਪੋਲਿੰਗ ਬੂਥ ਨਹੀਂ ਲੱਗਿਆ। ਸ਼੍ਰੋਮਣੀ ਅਕਾਲੀ ਦਲ, ਗੰਨਾ ਕਿਸਾਨ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਕਾਂਗਰਸ ਦਾ ਅ, ਜਿਹੜਾ ਪੋਲਿੰਗ ਬੂਥ ਹੈ ਇੱਥੇ ਜਗ੍ਹਾ ਨਾ ਹੋਣ ਕਰਕੇ ਥੋੜੀ ਜਿਹੀ ਦੂਰ ਉਹਨਾਂ ਨੂੰ ਲਾਉਣਾ ਪਿਆ, ਤੇ ਪਰ ਜਿਹੜਾ ਖਾਣਾ ਇਹਨਾਂ ਦਾ ਉਹ ਇੱਕੋ ਜਿਹਾ ਚੱਲ ਰਿਹਾ, ਉਹ ਇੱਧਰ ਪਹੁੰਚਾ ਰਿਹਾ, ਇਹ ਉੱਧਰ ਪਹੁੰਚਾ ਰਿਹਾ। ਤਾਂ ਏਕਤਾ, ਭਾਈਚਾਰਕ ਸਾਂਝ ਪਿੰਡ ਡੱਗੋ ਰੋਮਾਣਾ ਦੇ ਵਿੱਚ ਪੂਰੀ ਕਾਇਮ ਹੈ। ਅਸੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਵਿਚਾਰ ਆ ਉਹ ਜ਼ਰੂਰ ਵੱਖੋ ਵੱਖਰੇ ਤਰੀਕੇ ਦੇ ਨਾਲ ਹੁੰਦੇ ਆ। ਤੁਹਾਡੀ ਸੋਚ ਹੈ ਕਿਹਦੇ ਨਾਲ ਮਿਲਦੀ ਹੈ, ਉਸ ਪਾਸੇ ਤੁਸੀਂ ਆਪਦਾ ਅਧਿਕਾਰ ਹੈ ਵੋਟ ਦਾ, ਉਹਦੀ ਵਰਤੋਂ ਕਰ ਸਕਦੇ ਆ, ਪਰ ਭਾਈਚਾਰਕ ਜਿਹੜੀ ਸਾਂਝ ਨੂੰ ਉਹ ਜ਼ਰੂਰ ਇਸੇ ਤਰੀਕੇ ਦੇ ਨਾਲ ਕਾਇਮ ਰੱਖਣਾ ਚਾਹੀਦਾ। ਅਸੀਂ ਤਾਂ ਇਹ ਲੋਕਾਂ ਨੂੰ ਕਵਾਂਗੇ ਕਿ ਇਸ ਡੱਗੋ ਰੋਮਾਣਾ ਪਿੰਡ ਦੀ ਜਿਹੜੀ ਮਿਸਾਲ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ ਅਸੀਂ, ਇਸ ਨੂੰ ਜ਼ਰੂਰ ਤੁਸੀਂ ਐਕਸੈਪਟ ਕਰੋ। ਗੁਰਜੀਤ ਸਿੰਘ ਰੋਮਾਣਾ, ਪਿੰਡ ਡੱਗੋ ਰੋਮਾਣਾ, D five channel Punjabi, Faridkot.
Lok Sabha ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲ੍ਹੀ ਚਰਚਾ।
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ। ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।